ਵਿਆਹ ਵਾਲੇ ਮੁੰਡੇ ਨੂੰ ਭਜਾ ਕੇ ਲੈ ਗਈ ਘੋੜੀ, ਕੁੜੀ ਵਾਲੇ ਲੱਭਦੇ ਫਿਰਨ ਪ੍ਰਾਹੁਣਾ। ਤੁਸੀਂ ਦੇਖ ਰਹੇ ਹੋ sanjhi awaaz। ਫਿਰ ਹੀ ਹਰ ਕੋਈ ਆਪਣੇ ਵਿਆਹ ਨੂੰ ਯਾਦਗਾਰ ਬਣਾਉਣਾ ਚਾਹੁੰਦਾ ਹੈ, ਪਰ ਹੁਣ ਇੱਕ ਐਸੇ ਵਿਆਹ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਨੂੰ ਵਿਆਹ ਵਾਲੇ ਪਰਿਵਾਰਕ ਮੈਂਬਰ ਤਾਂ ਕੀ ਦੇਖਣ ਵਾਲੇ ਲੋਕ ਵੀ ਨਹੀਂ ਭੁੱਲਣਗੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਰਾਤ ਜਾ ਰਹੀ ਹੈ ਅਤੇ ਵਿਆਹ ਵਾਲਾ ਮੁੰਡਾ ਘੋੜੀ ਤੇ ਬੈਠਾ ਹੈ, ਪਰ ਜਦੋਂ ਘੋੜੀ ਵਾਲਿਆਂ ਦੇ ਘਰ ਕੋਲ ਜਾ ਕੇ ਘੋੜੀ ਦਾ ਮਾਲਕ ਉਸ ਦਾ ਗੇੜਾ ਦਵਾਉਣ ਲੱਗਦਾ ਹੈ ਤਾਂ ਘੋੜੀ ਇੰਨੀ ਡਰ ਜਾਂਦੀ ਹੈ ਕਿ ਉਹ ਵਿਆਹ ਵਾਲੇ ਮੁੰਡੇ ਨੂੰ ਨਾਲ ਲੈ ਕੇ ਭੱਜ ਜਾਂਦੀ ਏ, ਜਿਸ ਨੂੰ ਦੇਖ ਕੇ ਮੁੰਡੇ ਦਾ ਪਰਿਵਾਰ ਅਤੇ ਸਾਰੇ ਹੀ barati ਮੁੰਡੇ ਦੇ ਪਿੱਛੇ ਭੱਜ ਲੈਂਦੇ ਨੇ ਅਤੇ ਕੁੜੀ ਵਾਲੇ ਕਹਿੰਦੇ ਨੇ ਕਿ ਘੋੜੀ ਪ੍ਰਾਹੁਣੇ ਨੂੰ ਲੈ ਗਈ। ਘੋੜੀ ਵਾਲਾ ਕਹਿੰਦਾ ਹੈ ਕਿ ਮੂਹਰੇ ਹੋ ਕੇ ਘੋੜੀ ਨੂੰ ਫੜੋ, ਪਰ ਮੁੰਡੇ ਦਾ ਪਿਓ ਕਹਿੰਦਾ ਹੈ ਕਿ ਘੋੜੀ ਨੂੰ ਛੱਡੋ, ਮੇਰੇ ਮੁੰਡੇ ਨੂੰ ਲਾਹੋ, ਕਿਤੇ ਮੇਰੇ ਮੁੰਡੇ ਦੇ ਕੋਈ ਸੱਟ ਪੇਟ ਨਾ ਲੱਗ ਜਾਵੇ। ਸੋ ਤਕਰੀਬਨ 2 ਘੰਟੇ ਬਾਅਦ ਕਾਫੀ ਦੂਰ ਜਾ ਕੇ ਵਿਆਹ ਵਾਲਾ ਮੁੰਡਾ ਮਿਲ ਜਾਂਦਾ ਏ ਅਤੇ ਫਿਰ ਵਿਆਹ ਕਰਵਾ ਕੇ ਘੋੜੀ ਨੂੰ ਛੱਡ ਵਿਆਹ ਵਾਲਾ ਮੁੰਡਾ ਬਰਾਤ ਲੈ ਕੇ ਗੱਡੀ ਵਿੱਚ ਆਉਂਦਾ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।